ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ Hardeep Kaur. ਆਜੋ ਗਾਇਸ, ਰੋਟੀ ਖਾ ਲਓ ਗਾਜਰ ਆਲੂ ਮਟਰਾਂ ਦੀ ਸਬਜ਼ੀ ਨਾਲ। ਤੇ ਸਵੇਰ ਦਾ ਟਾਈਮ ਆ, ਸਵੇਰ ਦੇ ਵੱਜ ਗਏ 9 ਔਰ ਅੱਜ ਸੰਡੇ ਹੈ ਤੇ ਸਾਰਿਆਂ ਨੂੰ happy republic day ਜੀ। ਔਰ ਸਾਡਾ ਰੋਟੀ ਦਾ ਟਾਈਮ ਅੱਜ ਲੇਟ ਹੋ ਗਿਆ ਥੋੜਾ ਜਿਹਾ, ਤੇ ਮੈਂ ਖਾ ਰਹੀ ਸੀ ਰੋਟੀ ਤੇ ਫਿਰ ਸੋਚਿਆ ਕਿ ਬਲੌਗ ਦੀ ਸ਼ੁਰੂਆਤ ਕੀਤੀ ਜਾਵੇ। ਬਾਹਰ ਰੱਖੀ ਸੀ ਜੀ ਰੋਟੀ। ਡੌਗੀ ਹਜੇ ਆਇਆ ਨਹੀਂ। ਚਾਬੀ ਕਿੱਥੇ ਹੈ ਗੇਟ ਦੀ? ਚਾਬੀ ਇੱਧਰ ਹੀ ਹੈ। ਆ ਪਿਆ ਜੀ ਡੌਗੀ ਦੀ ਰੋਟੀ, ਉਹ ਪਿਆ ਪਾਣੀ, ਤੇ ਇੱਧਰ ਕਿੱਥੇ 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 ਆ ਸੀ ਰੋਟੀ, ਐਦਾਂ ਨਹੀਂ ਪਤਾ ਲੱਗਦਾ। ਤੇ ਧੁੱਪ ਵੀ ਬਹੁਤ ਸੋਹਣੀ ਆ। ਆ ਦੇਖੋ ਬਾਹਰ ਦਾ ਵਿਊ, ਧੁੱਪ ਵੀ ਬਹੁਤ ਸੋਹਣੀ ਆ ਜੀ। ਇਹ ਸਾਡੇ ਗੇਟਾਂ 'ਚ ਅਸੀਂ ਲਗਾਇਆ ਹੋਇਆ ਅਮਰੂਦ ਤੇ ਇੱਧਰ ਲਗਾਇਆ ਗਾਇਜ਼ ਗੁਲਾਬ ਦਾ ਬੂਟਾ। ਤੇ ਬਾਕੀ ਹੁਣ ਮੈਂ ਚਿੜੀਆਂ ਨੂੰ ਪਾਇਆ ਮਾ ਦਾਣਾ, ਗੇਟ ਲਗਾ ਦਈਏ। ਮੇਰੀ ਬਲੌਗਿੰਗ ਬਣਾਉਣ ਲਈ ਘਰ ਦੇ ਹਜੇ ਤਿਆਰ ਨਹੀਂ। ਖੁਸ਼ੀ ਕਹਿੰਦੀ ਮੈਨੂੰ ਬਲੌਗਿੰਗ ਹਜੇ ਬਣਾਣੀ ਨਹੀਂ ਆਂਦੀ। ਮੈਂ ਕਿਹਾ ਚੱਲ ਕੋਈ ਨਾ। ਤੇ ਇਹ ਮੇਰਾ ਘਰ ਦਾ ਲੁੱਕ ਹੈ ਜੀ। ਮਫਰਲ ਬੰਨਣ ਦੀ ਆਦਤ ਮੇਰੀ ਨਹੀਂ ਗਈ, ਸ਼ੁਰੂ ਤੋਂ ਮੈਨੂੰ ਮਫਰਲ ਬੰਨਣ ਦੀ ਆਦਤ ਹੈ। ਤੇ ਹੁਣ ਮੈਂ ਲੈਣੀ ਆ ਕੈਪ, ਇਹ ਹੈ ਮੇਰੀ ਟੋਪੀ, ਤੇ ਇਹਨੂੰ ਪਾ ਕੇ ਹੁਣ ਆਪਾਂ ਚੱਲਦੇ ਆ ਛੱਤ ਤੇ ਚਿੜੀਆਂ ਕੋਲ। ਸਰਦਾਰ ਜੀ ਉੱਧਰ ਕਿਚਨ ਦੇ ਵਿੱਚ ਨੇ, ਉਹ ਕਹਿੰਦੇ ਹਜੇ ਮੈਂ ਪੱਗ ਬੰਨਣੀ ਆ, ਤਾਂ ਕਰਕੇ ਹਜੇ ਮੈਨੂੰ ਬਲੌਗ ਚ ਲਈ ਨਾ। ਤੇ ਜਿਹੜੀ ਖੁਸ਼ੀ ਹੈ ਉਹ ਚੱਲੀ ਅੱਜ ਰਿਪਬਲਿਕ ਡੇ ਤੇ ਸੈਲੀਬ੍ਰੇਸ਼ਨ ਤੇ, ਔਰ ਉੱਥੇ ਹੋ ਰਹੇ ਨੇ ਫਰੈਂਡਸ ਇਕੱਠੀਆਂ। ਆ ਫਿਰਦੀ ਹੈ ਜਪਜੀ। ਜਪਜੀ ਹੈਲੋ, ਜਪਜੀ, ਜਪਜੀ ਹੈਲੋ, ਹੈਲੋ ਕਰੀ, ਹੈਲੋ ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਬੋਲੋ।
ਹੈਲੋ। ਸਤਿ ਸ਼੍ਰੀ ਅਕਾਲ।
ਹਾਂ, ਕੀ ਖਾ ਰਹੇ ਹੋ?
ਆਂਬੀ।
ਦਾਮ, ਦਾਮ ਖਾ ਰਹੀ ਹੈ ਬਈ ਜਪਜੀ। ਕਰਕੇ ਦਿਖਾਈ ਬਲੌਗਿੰਗ ਕਿਵੇਂ ਕਰੇਗੀ ਹੁਣ?
ਆ ਦੇਖੋ ਜੀ, ਮੇਰੀ ਮਾਤਾ ਖਾਣ ਲੱਗੀ ਹੋਈ ਆ।
ਪਤਾ ਹੀ ਨਹੀਂ ਕੀ ਨੇ ਇਹ।
ਮੈਨੂੰ ਆਉਂਦੇ ਨਹੀਂ ਆਣਾ, ਮੈਂ ਕਦੇ ਹਲਕਣ ਲੱਗ ਗਿਆ।
ਤੈਨੂੰ ਇਹ ਨਹੀਂ ਪਤਾ ਇਹ ਕੀ ਨੇ?
ਮਾਤਾ ਰਿਓੜੀਆਂ ਖਾਣ ਲੱਗੀ ਆ, ਉੱਥੇ ਜਪਜੀ ਖੇਡਣ ਲੱਗੀ ਹੋਈ ਆ। ਉਹਨੇ ਮੈਨੂੰ ਪਹਿਲਾਂ ਦਾਦੀ ਬਣਾਇਆ ਸੀਗਾ, ਹੁਣ ਇਹਨੇ ਮੈਨੂੰ ਦਾਦੀ ਨਹੀਂ ਬਣਾਇਆ ਹੈਗਾ।
ਸੀਗਾ ਕਿਸਦਾ
ਉਹਨੇ ਮੈਂ ਲੜ ਪਈ ਕੀ
ਸੀਗਾ?
ਸੀਗਾ ਸੀਗਾ।
ਲਓ ਜੀ, ਕੈਪ ਤਾਂ ਹੁਣ ਪਾ ਲਈ ਤੇ ਆਹ ਚਿੜੀਆਂ ਵਾਸਤੇ ਨਾ ਚੌਲ ਭਿਉਂ ਕੇ ਰੱਖੇ ਸੀ, ਥੋੜਾ ਜਿਹਾ ਬੂਰਾ ਸੀ ਆਟੇ ਦਾ, ਤੇ ਚਿੜੀਆਂ ਬਹੁਤ ਖੁਸ਼ ਹੋ ਕੇ ਚੌਲ ਖਾਂਦੀਆਂ ਨੇ। ਇਹ ਰਾਤ ਨੂੰ ਮੈਂ ਭਿਉਂ ਕੇ ਰੱਖ ਦਿੰਨੀ ਆ ਔਰ ਸਵੇਰ ਸਵੇਰ ਜਿਹੜੀ ਚਿੜੀਆਂ ਨੇ ਇਹਨਾਂ ਨੂੰ ਚੁਗਦੀਆਂ, ਘੁੱਗੀਆਂ ਆਉਂਦੀਆਂ ਨੇ, ਗਟਾਰਾਂ ਔਰ ਚਿੜੀਆਂ, ਕਬੂਤਰ, ਕਈ ਤਰ੍ਹਾਂ ਦੇ ਪੰਛੀ ਆਉਂਦੇ ਨੇ ਜੀ। ਤੇ ਹੁਣ ਆਪਾਂ ਚੱਲਦੇ ਹਾਂ ਛੱਤ ਤੇ, ਤੁਹਾਨੂੰ ਛੱਤ ਦਾ ਵਿਊ ਦਿਖਾਨੀ ਆ। ਬਾਕੀ ਸਾਰੇ ਹਜੇ ਤਿਆਰ ਹੋ ਰਹੇ ਨੇ ਕਿਉਂਕਿ 9 ਵਜੇ ਇਹਨਾਂ ਨੇ ਜਾਣਾ ਸੀ।
ਲਓ ਜੀ, ਆ ਗਏ ਛੱਤ ਤੇ। ਆ ਹੈਗਾ ਜੀ ਮੇਰਾ terrace garden ਔਰ ਤੁਸੀਂ ਦੇਖ ਸਕਦੇ ਹੋ ਇੱਥੇ ਸਬਜ਼ੀਆਂ ਨਾਲ ਭਰਿਆ ਹੋਇਆ ਜੀ terrace garden ਔਰ ਹਰ ਤਰ੍ਹਾਂ ਦੀ ਸਬਜ਼ੀ ਲੱਗੀ ਹੋਈ ਆ। ਜਿੰਨਿਆਂ ਕੁ ਮੇਰੇ ਕੋਲ ਘਰ ਦੇ ਵਿੱਚ ਜਗ੍ਹਾ ਹੈ, ਉਹ ਹਿਸਾਬ ਨਾਲ ਸਬਜ਼ੀ ਲੱਗੀ ਹੋਈ ਆ। ਤੇ ਸਾਰੀ ਛੱਤ ਵੈਸੇ ਬੁੱਕ ਹੋ ਗਈ ਗਾਇਜ਼, ਹੁਣ ਜਗ੍ਹਾ ਨਹੀਂ ਬਚੀ ਛੱਤ ਤੇ। ਤੇ ਆ ਦੇਖੋ ਕਬੂਤਰ, ਕਿੱਧਰ ਹੈ, ਕਿੱਧਰ ਹੈ, ਚਲਾ ਗਿਆ। ਆ ਚਵਾਰੇ ਤੇ ਬੈਠ ਗਏ ਕਬੂਤਰ। ਹਾਂ, ਉੱਥੇ ਬੈਠਣਗੇ ਕਿਉਂਕਿ ਸਵੇਰ ਸਵੇਰ ਇਹ ਆ ਜਾਂਦੇ ਨੇ ਟਾਈਮ ਨਾਲ। ਤੇ ਇੱਥੇ ਪਾ ਦਿੰਦੇ ਹੁੰਦੇ ਦਾਣਾ ਇਦਾਂ ਖਿਲਾਰ ਕੇ। ਉਹ ਦੇਖੋ ਸਾਹਮਣੇ ਆ ਕੇ ਬੈਠ ਗਿਆ ਬਨੇਰੇ ਤੇ ਕਬੂਤਰ। ਤੇ ਬਹੁਤ ਖੁਸ਼ੀ ਮਿਲਦੀ ਹੈ ਜੀ ਜਦੋਂ ਪੰਛੀ ਆਉਂਦੇ ਨੇ। ਤੇ ਆ ਇਹਨਾਂ ਦਾ ਪਾਣੀ ਹੈ ਤੌੜੀ 'ਚ ਰੱਖਿਆ ਹੋਇਆ ਤੇ ਦਾਣਾ। ਤੇ ਬਾਕੀ ਇੱਥੇ ਚਿੜੀਆਂ ਵਗੈਰਾ ਆਉਂਦੀਆਂ ਰਹਿੰਦੀਆਂ ਨੇ। ਤੇ ਇਹ ਸਾਡੇ ਘਰ ਦੇ ਬਾਹਰ ਦਾ ਵਿਊ ਜੀ, ਖੇਤ ਨੇ ਜੀ ਸਾਡੇ ਘਰ ਦੇ ਬਾਹਰ ਤੇ ਨਵੀਂ ਕਲੋਨੀ ਬਣੀ ਆ। ਤੇ ਆ ਅਸੀਂ ਅਮਰੂਦ ਸਾਂਗਿਆ ਸੀ, ਇਹਦੀ ਸੈਟਿੰਗ ਕਰਨੀ ਆ। ਅੱਜ ਸਰਦਾਰ ਜੀ ਨੂੰ ਕਹਿਣੀ ਆ ਟਾਹਣੀਆਂ ਵਗੈਰਾ ਵੱਢ ਕੇ ਇੱਕ ਸਾਈਡ ਕਰੋ। ਤੇ ਸਾਗ ਬਣਾਉਣ ਬਾਰੇ ਸੋਚ ਰਹੀ ਸੀ ਗਾਇਸ, ਸਾਗ ਵੀ ਹੋ ਗਿਆ, ਟਮਾਟਰ, ਬਰੋਕਲੀ, ਹਰੀ ਗੋਭੀ ਵੀ ਹੋ ਗਈ। ਆਹ ਦੇਖੋ ਹਰੀ ਗੋਭੀ ਲੱਗ ਗਈ, ਸਾਗ, ਪਾਲਕ, ਮੇਥੇ, ਧਨੀਆ, ਕਈ ਤਰ੍ਹਾਂ ਦੀਆਂ ਸਬਜ਼ੀਆਂ ਲਗਾਈਆਂ ਹੋਈਆਂ ਨੇ ਛੱਤ ਤੇ। ਆਹ ਦੇਖੋ ਛੱਤ ਦਾ ਵਿਊ। ਤੇ ਇਸੇ ਤਰ੍ਹਾਂ ਇੱਧਰ ਜਿਹੜੇ ਥੈਲੇ ਨੇ, ਇਹ 'ਚ ਮੈਂ ਖਾਦ ਬਣਾਉਣੀ ਹੁੰਨੀ ਆ। ਇਹ ਨਾ ਸਾਡੇ ਘਰ ਦੀ ਬੈਕ ਸਾਈਡ ਆ। ਬੈਕ ਸਾਈਡ ਤੇ ਨਾ ਇੱਥੇ ਆ ਫਾਈਬਰ ਰੱਖੀ ਆ ਕਿਉਂਕਿ ਇੱਥੋਂ ਹਵਾ ਲੱਗਦੀ ਹੈ। ਤੇ ਅੱਜ ਇਹਨੂੰ ਚੱਕਾਂ, ਥੋੜਾ ਚਾਨਣਾ ਜਾਵੇ। 2 ਮਹੀਨੇ ਤੋਂ ਅਸੀਂ ਇਹ ਕਵਰ ਕੀਤੀ ਹੋਈ ਹੈ ਬੈਕ ਘਰ ਦੀ, ਕਿਉਂਕਿ ਹਵਾ ਫਿਰ ਕਮਰਿਆਂ 'ਚ ਠੰਡੀ ਆਉਂਦੀ ਆ ਨਾ। ਤੇ ਹੁਣ ਤਾਂ ਚਲੋ ਜਨਵਰੀ, 26 ਜਨਵਰੀ ਅੱਜ ਤਾਂ, ਔਰ 26 ਜਨਵਰੀ ਤੋਂ ਬਾਅਦ ਤਾਂ ਮੌਸਮ ਕਾਫੀ ਬਦਲਾਅ ਆ ਗਿਆ, ਧੁੱਪ ਨਿਕਲਣ ਲੱਗ ਗਈ। ਤੇ 2 ਤਰੀਕ ਦੀ ਤਾਂ ਬਸੰਤ ਪੰਚਮੀ ਆ, ਆਈ ਬਸੰਤ ਪਾਲਾ ਉਡੰਤ, ਇਹ ਤਾਂ ਸੱਚ ਹੀ ਹੈ ਜੀ। ਆ ਲੋ ਗਾਇਸ, ਤਰਪਾਲ ਹਟਾਤੀ, ਹੁਣ ਕਮ ਸੇ ਕਮ ਇੱਥੇ ਧੁੱਪ ਲੱਗੂਗੀ ਘਰ ਦੀ ਬੈਕ ਸਾਈਡ ਤੇ। ਤੇ ਹੁਣ ਇਹਨੂੰ ਉਧਰ ਮੋਮਟੀ 'ਚ ਰੱਖ ਦਵਾਂ, ਬਾਕੀ ਦੇਖੀਏ ਜਾ ਕੇ ਘਰ ਦੇ ਕੀ ਕਰਦੇ ਨੇ। ਅੱਜ ਸਰਦਾਰ ਜੀ ਤੋਂ ਕੰਬਲ ਧਵਾਇਆ ਜੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਤੇ ਇੱਥੇ ਨੁੱਚੜ ਰਿਹਾ। ਇਹਨੂੰ ਛੱਤ ਤੇ ਪਵਾਉਣੀ ਆ ਸੁੱਕਣਾ ਯਾਦ ਨਾਲ, ਕਿਤੇ ਇੱਥੇ ਹੀ ਰਹਿ ਜਾਵੇ, ਉਹ ਚਲੇ ਜਾਣ ਦੁਕਾਨ ਤੇ। ਸਰਦਾਰ ਜੀ ਬੰਨ ਰਹੇ ਨੇ ਪਰਨਾ, ਹਨਾ? ਪਰਨਾ ਕਿ ਪੱਗ? ਪਰਨਾ ਬੰਨ ਰਹੇ ਨੇ, ਪਰਨਾ। ਮੋਟੂ ਹੈਲੋ।
ਚਲੋ, ਜਪ ਜੀ ਪਹੁੰਚ ਗਈ ਆਪਣੇ ਸਿੰਘਾਸਨ ਤੇ ਅੰਦਰ। ਉਹ ਬੈਠੀ ਆ ਛੁਟਕੀ ਰਾਣੀ। ਖੁਸ਼ੀ ਇੱਧਰ ਲੱਗੀ ਹੋਈ ਆ, ਉਹਨੇ ਜਾਣਾ ਹੈ ਅਗਲੀ ਨੇ। ਤੇ ਚਲੋ, ਅੱਜ ਮੈਨੂੰ ਵੀ ਦੋ ਚਾਰ ਕੰਮ ਨੇ। ਅੱਜ ਚੁੱਲ੍ਹਾ ਬਾਲਣਾ ਜੀ ਛੱਤ ਤੇ, ਅੱਜ ਅਸੀਂ ਬਣਾਉਣਾ ਹੈ ਖੋਆ ਘਰ ਦਾ। ਤੇ ਚੁੱਲ੍ਹੇ ਦੀ ਹਾਲਤ ਤਾਂ ਮੰਦੀ ਆ, ਪਰ ਕੰਮ ਚਲਾਊ ਹੈਗਾ ਜੀ, ਕੰਮ ਚੱਲ ਜਾਣਾ। ਲਓ ਜੀ, ਖੁਸ਼ੀ ਤੇ ਮੋਟੂ ਤਿਆਰ ਹੋ ਗਏ। ਆ ਜਪ ਜੀ ਖੜੀ ਆ। ਜਪ ਜੀ, ਜਪ ਜੀ ਨੇ ਲਿਆ ਬੇਬੇ ਵਾਲਾ ਰੋਕਾ, ਉਹ ਹੋ ਗਏ ਤਿਆਰ। ਚਾਬੀਆਂ ਭੁੱਲ ਗਏ ਸਰਦਾਰ ਜੀ। ਇੱਕ ਮਿੰਟ ਗਾਇਸ, ਚਾਬੀਆਂ ਫੜਾ ਦੀ ਇਹਨਾਂ ਨੂੰ। ਇਹ ਸਰਦਾਰ ਜੀ ਦਾ ਦੂਏ ਤਿੰਨ ਦਿਨ ਬਾਅਦ ਦਾ ਇਹੀ ਕੰਮ ਹੈ। ਦੱਸੋ, ਦੁਕਾਨ ਤਾਂ ਚਾਬੀਆਂ ਨਾਲ ਹੀ ਖੁੱਲੂਗੀ ਔਰ ਚਾਬੀਆਂ ਰਹਿ ਹੀ ਜਾਂਦੀਆਂ ਨੇ, ਹੈਨਾ? ਔਰ ਮੈਂ ਵੀ ਮੌਕਾ ਨਹੀਂ ਛੱਡਦੀ ਕਹਿਣ ਦਾ। ਚਾਬੀਆਂ ਦਾ ਮੋਟੀ ਯਾਦ ਰੱਖਿਆ ਕਰ। ਫੜਾਉਂਦੀ ਹੈ ਜਬ ਜੀ, ਦੇਖਿਓ। ਆ ਚੱਲੀ ਸਾਡੀ ਕਾਟੋ। ਆ ਦੇਖੋ ਜਪ ਜੀ, ਹੈਲੋ ਜਪ ਜੀ, ਹੈਲੋ। ਚਲੋ ਬਾਏ ਖੁਸ਼ੀ।
ਬਾਏ ਦੀਦੀ।
Bye guys. ਚਲੋ ਜਪ ਜੀ, ਬਾਏ ਕਰਤੀ।
ਬਾਏ।
ਕਿੱਧਰ ਚੱਲੀ ਮੋਟੋ? ਮੋਟੋ ਮਸਤ ਗਈ, ਮਸਤ ਗਈ ਬਈ। ਇੰਨਾ ਟਾਈਮ ਨਾ ਕੈਮਰੇ ਤੇ ਵੀਡੀਓ ਸ਼ੂਟ ਕਰਨਾ ਮੁਸ਼ਕਿਲ ਹੋ ਜਾਂਦਾ, ਬਾਂਹ ਦੁਖਣ ਲੱਗ ਜਾਂਦੀ। ਇਹ ਪ੍ਰੈਕਟਿਸ ਨਹੀਂ ਹੈਗੀ ਗਾਇਜ਼। ਗਾਇਜ਼, ਮਿਲਦੇ ਆ ਫਿਰ ਤੁਹਾਨੂੰ ਅਗਲੇ ਬਲੌਗ ਦੇ ਵਿੱਚ। ਤੇ
ਬਾਏ।
ਜਪ ਜੀ ਨੂੰ ਬਾਏ ਕਰਨ ਦੀ ਕਾਹਲੀ ਆ। ਔਰ ਇਹ ਜਪ ਜੀ ਦਾ ਬਚਪਨ, ਇਹਦੀਆਂ ਸਿੱਧੀਆਂ ਪੁੱਠੀਆਂ ਜਿਹੀਆਂ ਗੇਮਾਂ ਕਾਟੋ ਜੀ ਨੇ। ਕਿੱਧਰ ਚੱਲੀ ਜਪ ਜੀ? ਚੱਲ ਰੁਕ ਜਾ, ਬਲੌਗ ਕਲੋਜ਼ ਕਰਦੇ ਆ। ਆ ਜਾ ਮੰਮਾ ਦੇ ਕੋਲ। ਇਹ ਜਪ ਜੀ, ਇੱਕ ਮਿੰਟ, ਗਾਇਜ਼ ਨੂੰ ਉਹ ਤਾਂ ਕਹਿ ਲਾਈਕ, ਕਮੈਂਟ, ਸਬਸਕ੍ਰਾਈਬ ਪਲੀਜ਼। ਆ ਜਾ ਜਲਦੀ, ਪਲੀਜ਼ ਲਾਈਕ।
Comment, subscribe.
ਨਹੀਂ, ਪਹਿਲਾਂ ਬੋਲੋ please like, comment, share, please subscribe.
Like, comment, share, Subscribe.
Thank you.
Thank you.
Bye.
Bye.